ਦਾ ਪਿਆ ਸੀਗਾ ਤੇ ਉਹ ਜਿਹੜਾ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗੱਲਬਾਤ ਹੈਗੀ ਆ ਜਾਂ ਕੋਈ ਪਾਈਪ ਲੂਜ਼ ਹੋਣੀ ਆ, ਉਹਨੂੰ ਅੱਗ ਫੜ ਲਈ ਆ। ਅੱਗ ਫੜ ਲਈ ਆ ਤੇ ਇੱਕਦਮ ਜਿਸ ਤਰ੍ਹਾਂ ਬੰਦਾ ਸ਼ਸ਼ੋਪੰਜ ਪੈ ਜਾਂਦਾ ਨਾ, ਉਹਨੂੰ ਬੁਝਾਉਣ ਦਾ ਆਈਡੀਆ ਨਹੀਂ ਹੁੰਦਾ ਜਾਂ ਤਰੀਕਾ ਨਹੀਂ ਯਾਦ ਹੁੰਦਾ, ਉਹ ਤਰ੍ਹਾਂ ਘਬਰਾ ਗਏ ਨੇ। ਜਾਂ ਜਦੋਂ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ, ਇਹ ਪਾਣੀ ਸੁੱਟਣ ਲੱਗ ਪਏ। ਪਾਣੀ ਨਾਲ ਗੈਸ ਦੀ ਅੱਗ ਕਦੀ ਪਾਣੀ ਨਾਲ ਨਹੀਂ ਬੁਝਦੀ, ਠੀਕ ਹੈ ਜੀ। ਇਸ ਪਾਣੀ ਨਾਲ ਕਦੀ ਨਹੀਂ ਬੁਝਦੀ ਗੈਸ ਅੱਗ। ਇਹ ਪਾਣੀ ਸੁੱਟਣ ਲੱਗ ਪਏ ਨੇ। ਫਿਰ ਥਾਣੇਦਾਰ ਸਾਹਿਬ ਆਏ ਨੇ, ਇਹਨਾਂ ਨੇ ਸਾਰਾ ਪਾਣੀ ਸੁੱਟਿਆ, ਬੋਰੀਆਂ ਵੀ ਸੁੱਟੀਆਂ ਨੇ। ਤੇ ਇਹ ਹੈ ਕਿ ਜਿਹੜੀ ਇੱਕ ਹੋਰ ਦੁਕਾਨ ਨੂੰ ਅੱਗ ਲੱਗਦੀ ਹੈ, ਮੈਨੂੰ ਵੀ ਨਹੀਂ ਕਹਿਣਾ ਸ਼ਟਰ ਬੰਦ ਕਰੋ।
ਆਪ ਇਹਨਾਂ ਨੇ ਆ ਕੇ ਪਾਈਪ ਫੜੀ ਆ, ਆਪ ਇਹਨਾਂ ਅੱਗ ਬੁਝਾਉਣ ਡੇ ਸੀ।
ਲੀਡ ਕੀਤਾ ਇਹਨਾਂ ਨੇ।
ਸਿਲੰਡਰ ਵੀ ਲੈ ਕੇ ਗਏ ਅੱਗ ਦਾ ਕੱਢ ਕੇ?
ਸਿਲੰਡਰ ਆਪ ਹੀ ਇਹਨਾਂ ਨੇ ਖਿੱਚਿਆ, ਬਾਹਰ ਨੂੰ ਕੱਢਿਆ। S.H.O ਸਾਹਿਬ ਦੀ ਬੜੀ ਬਹਾਦਰੀ ਹੈ ਇਹਨਾਂ ਦੀ, ਬਹੁਤ ਬਹਾਦਰੀ ਹੈ ਇਹਨਾਂ ਦੀ। ਸਾਡੇ ਗੁਰਦਾਸਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਹੈ ਨਾ, ਸਾਰੇ ਜਿਹੜੀ ਓਕੇ ਹੈ ਬਿਲਕੁਲ।
ਦੇਖੋ ਜੀ, ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨ ਆ ਜੀ ਦਹੀਂ ਭੱਲਿਆਂ ਵਾਲੀ, ਨਾਲ ਸਾਡੇ ਗਵਾਂਢੀ ਆ ਆਪਣੇ ਮਹਾਜਨ ਟੀ ਸਟਾਲ ਵਾਲੇ, ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੈਚੁਰਲੀ ਅੱਗ ਪੈ ਗਈ ਸਰ। ਉਸ ਤੋਂ ਬਾਅਦ ਜਦੋਂ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਤੋਂ ਤੇ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ। ਤੇ ਸਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਸੱਦਿਆ ਵਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। S.H.O ਸਾਹਿਬ ਵੀ ਮੌਕੇ ਤੇ ਇੱਥੇ ਹਾਜ਼ਰ ਹੋ ਗਏ ਆ। ਖਾਸ ਕਰਕੇ ਫਾਇਰ ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਹੈ ਸਾਂਭ ਲਈ ਆ ਤੇ ਜ਼ਿਆਦਾ ਨੁਕਸਾਨ ਨਹੀਂ ਹੋਇਆ। ਫਿਰ ਵੀ ਚਲੋ ਥੋੜੀ ਬਹੁਤੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ। S.H.O ਸਾਹਿਬ ਦਾ ਬਹੁਤ ਜੀ, ਗੁਰਮੀਤ ਸਿੰਘ ਜੀ, ਅੱਗੇ ਵੀ ਸਾਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ, ਦਿਨ ਰਾਤ ਸੇਵਾ ਵਿੱਚ ਹਾਜ਼ਰ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਇਹਨਾਂ ਦੀ ਟੀਮ ਦਾ, ਅਜੇ ਜੀ ਹੋਣਾਂ ਜਿਹੜੇ ਆਪਣੇ ਟ੍ਰੈਫਿਕ ਇੰਚਾਰਜ ਹੈਗੇ ਆ, ਇਹਨਾਂ ਦਾ ਸਾਂਭ ਲਿਆ ਵਾ।
ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ, ਤੇ ਅਸੀਂ ਬਾਟਾ ਚੌਂਕ ਦੇ ਵਿੱਚ ਜਿਸ ਤਰ੍ਹਾਂ ਅੱਜ ਨਾ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀਆਂ ਸੀ ਜੀ, ਤਾਂ ਭੀੜ ਭਾੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਤੋਂ। ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ, ਤੇ ਜਿੱਥੇ ਅਸੀਂ ਦਵਾ ਦਵ ਕੋਸ਼ਿਸ਼ ਕਰਕੇ ਪਹਿਲਾਂ ਤਾਂ ਬਾਲਟੀਆਂ ਨਾਲ ਪਾਣੀ ਬੁਝਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਵੀ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ। ਤੇ ਫਿਰ ਮੈਂ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁੜ ਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ। ਤੇ ਫਿਰ ਹੁਣ ਜਿਹੜੀ ਆ ਅੱਗ, ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ।
ਅੱਗ ਲੱਗੀ ਕਿੱਦਾਂ ਜੀ, ਕੀ ਕਾਰਨ?
ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੀ ਦੁਕਾਨ ਹੈ ਮੋਟੂ ਤੇ ਮੋਨੂ ਦੀ, ਤੇ ਉੱਥੇ ਉਹ ਇੱਕ ਬੋਰੀ ਜਿਹੀ ਸੀ, ਉਹਨੂੰ ਅੱਗ ਲੱਗ ਗਈ ਤੇ ਉਹ ਯਕਦਮ ਹੀ ਫੜ ਗਈ, ਜੋ ਤੇਲ ਲਾਗੇ ਪਿਆ ਸੀ ਤੇ ਉਹਨੂੰ ਅੱਗ ਫੜ ਗਈ ਜਲਦੀ।
ਅੱਗ ਸਿਲੰਡਰ ਨੂੰ ਲੱਗੀ ਜੀ?
ਸਿਲੰਡਰ ਨੂੰ ਅੱਗ ਲੱਗੀ, ਜਿਹੜਾ ਸਿਲੰਡਰ ਅਸੀਂ ਬਾਹਰ ਲਿਆਂਦਾ ਜੀ ਕੱਢ ਕੇ ਹੁਣ ਜੀ।
ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਤੇ ਜਿਹੜਾ ਸਿਲੰਡਰ ਲੈ ਕੇ ਗਏ ਹੋ, ਜੇ ਫਟ ਜਾਂਦਾ ਤਾਂ ਫੇਰ?
ਦੇਖੋ ਜੀ, ਹੁਣ ਨਹੀਂ ਤਾਂ ਫਿਰ ਬਾਕੀ ਪਬਲਿਕ ਸੀ ਇੱਥੇ, ਉਹਨਾਂ ਦਾ ਬੱਚੇ ਸੀ, ਇਹ ਸਾਰੀ ਦੁਨੀਆ ਸੀ, ਤੇ ਨੁਕਸਾਨ ਹੋ ਜਾਂਦਾ ਜੀ। ਹੋਰ ਕੋਈ ਤਾਂ ਉਹਨੂੰ ਨੁਕਸਾਨ ਬਚਾਉਣ ਵਾਸਤੇ ਤਾਂ ਸਾਡੇ ਪੁਲਿਸ ਦਾ ਕੰਮ ਆ ਜੀ ਇਹ ਕਰਨਾ। ਵੇਖੋ ਜੀ, ਦੱਸੋ ਮੇਰਾ ਕੰਮ ਸੀ, ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਆ ਉਹ ਜਾ ਕੇ ਜਾਊਦਾ, ਜਿੰਨੇ ਵੀ ਅੱਗ ਬੁਝਾ ਸਕਦੇ। ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ, ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ, ਸਾਰੇ ਜਿੰਨੇ ਵੀ ਮੁਲਾਜ਼ਮ। ਈਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ, ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ। ਗੁਰਮੁਖ ਸਿੰਘ ਜੀ ਆ, ਆਪਣੇ ਜਿੰਨੇ ਵੀ ਹੈਗੇ ਨੇ, ਸੋਹਲ ਹੁਣੀ ਨੇ, ਸਾਰਿਆਂ ਨੇ ਇਹਨਾਂ ਨਾਲ ਸਾਥ ਦੇ ਕੇ ਅੱਗ ਨੂੰ ਬੁਝਾਇਆ ਜੀ।
ਸਰ, ਦੇਖਿਆ ਗਿਆ ਕਿ ਬਾਲਟੀਆਂ ਭਰ ਭਰ ਕੇ।